ਹੜ੍ਹ ਦੇ ਪਾਣੀ ਦੇ ਵਿੱਚ ਰੁੜੀ ਇਨੋਵਾ ਗੱਡੀ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਹੜ੍ਹ ਦੇ ਤੇਜ਼ ਪਾਣੀ ਦੇ ਵਿੱਚ ਇਨੋਵਾ ਗੱਡੀ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕੱਢਣ ਦੀ, ਪਰ ਪਾਣੀ ਦਾ ਬਹਾਵ ਇੰਨਾ ਤੇਜ਼ ਸੀਗਾ ਕਿ ਪਾਣੀ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ ਇਨੋਵਾ ਗੱਡੀ। ਤਾਂ ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਵਾ। ਕੱਲ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਬਰਸਾਤ ਦੇਖਣ ਨੂੰ ਮਿਲੀ। ਤੇਜ਼ ਬਰਸਾਤ ਦੇ ਚਲਦੇ ਪਹਾੜਾਂ ਤੋਂ ਕਈ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ ਪਹਿਲਾਂ, ਪਰ ਹੁਣ ਇਹ ਮੈਦਾਨੀ ਇਲਾਕੇ ਤੋਂ ਤਸਵੀਰ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੇ ਜੇਜੋਂ ਚੋਲ ਤੋਂ ਇਹ ਤਸਵੀਰ ਸਾਹਮਣੇ ਆਈ ਹੈ। ਇਸ ਤਰ੍ਹਾਂ ਲੱਗ ਰਿਹਾ ਕਿਸੇ ਦਰਿਆ ਦਾ ਪਾਣੀ ਹੋਵੇ, ਪਰ ਇਹ ਹੜ੍ਹ ਦਾ ਪਾਣੀ ਹੈ। ਪਾਣੀ ਦਾ ਬਹਾਵ ਇੰਨਾ ਤੇਜ਼ ਹੈ ਜਿਸ ਦੇ ਵਿੱਚ ਬਰਾਤੀਆਂ ਦੇ ਨਾਲ ਭਰੀ ਹੋਈ ਇੱਕ ਇਨੋਵਾ ਗੱਡੀ ਇਸ ਦੇ ਵਿੱਚ ਫਸ ਜਾਂਦੀ ਹੈ ਤੇ 10 ਦੇ 10 ਲੋਕ ਉਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਤਾਂ ਇੱਕ ਬਰਾਤੀ ਨੂੰ ਬੜੀ ਮੁਸ਼ਕਲ ਦੇ ਨਾਲ ਪਿੰਡ ਵਾਸੀਆਂ ਵੱਲੋਂ ਰੱਸੀ ਪਾ ਕੇ ਕੱਢਿਆ ਗਿਆ ਤੇ 9 ਲੋਕ ਇਸ ਪਾਣੀ ਦੇ ਵਿੱਚ ਰੁੜ ਜਾਂਦੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਵਾ। ਤਾਂ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਇਨੋਵਾ ਵਾਲੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਪਾਣੀ ਦੇ ਬਹਾਵ ਨੂੰ ਕੱਟ ਕੇ ਗੱਡੀ ਨੂੰ ਬਾਹਰ ਕੱਢਣ ਦੀ, ਪਰ ਪਾਣੀ ਦਾ ਬਹਾਵ ਇੰਨਾ ਤੇਜ਼ ਸੀਗਾ ਕਿ ਉਸ ਦਾ ਬੱਸ ਨਹੀਂ ਚੱਲਿਆ ਤੇ ਪਾਣੀ ਸ਼ੀਸ਼ੇ ਖੁੱਲ੍ਹੇ ਹੋਣ ਕਰਕੇ ਪਾਣੀ ਗੱਡੀ ਦੇ ਅੰਦਰ ਤੱਕ ਚਲੇ ਜਾਂਦਾ ਤੇ ਬੰਦੇ ਜਿਹੜੇ ਬਰਾਤੀ ਉਸ ਦੇ ਅੰਦਰ ਬੈਠੇ ਸੀਗੇ ਉਹ ਹੜ੍ਹ ਦੇ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਤਾਂ 9 ਲੋਕ ਰੁੜਨ ਦੀ ਖਬਰ ਸਾਹਮਣੇ ਆਈ ਹੈ ਤੇ ਇੱਕ ਬਰਾਤੀ ਨੂੰ ਬਚਾਉਣ ਦੇ ਵਿੱਚ ਪਿੰਡ ਵਾਸੀ ਕਾਮਯਾਬ ਰਹੇ ਨੇ। ਤਾਂ ਕਈ ਵੀਡੀਓ ਇਸ ਹੜ੍ਹ ਦੇ ਵਿੱਚ ਰੁੜੀ ਇਨੋਵਾ ਗੱਡੀ ਦੀਆਂ ਕੱਲ੍ਹ ਸਾਹਮਣੇ ਆਈਆਂ ਸੀਗੀਆਂ, ਤਾਂ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਇਨੋਵਾ ਗੱਡੀ ਵਾਲੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਗੱਡੀ ਨੂੰ ਪਾਣੀ ਦੇ ਵਿੱਚੋਂ ਕੱਢਣ ਦੇ ਵਿੱਚ ਕਾਮਯਾਬ ਨਹੀਂ ਰਿਹਾ ਤੇ ਇਸ ਦੀ ਚਪੇਟ ਦੇ ਵਿੱਚ ਆ ਕੇ 9 ਬਰਾਤੀ ਪਾਣੀ ਦੇ ਵਿੱਚ ਰੁੜ ਜਾਂਦੇ ਨੇ।
ਤੇ 10 ਜਣੇ ਜਿਹੜੇ ਆ ਇਹ ਹਿਮਾਚਲ ਦੇ ਪਿੰਡ ਦੇਲਾਂ ਦੇ ਸੀਗੇ, ਕਿਸੇ ਵਿਆਹ ਸ਼ਾਦੀ ਲਈ ਜਾ ਰਹੇ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਚੋਂ ਬਚਾ ਲਿਆ ਗਿਆ ਤੇ ਬਾਕੀ ਜਿਹੜੇ 9 ਜਾਣੇ ਆ ਉਹਨਾਂ ਚੋਂ ਜੋ ਹੁਣ ਤੱਕ ਤੋਂ ਇਨਫੋਰਮੇਸ਼ਨ ਹੈ, ਸ਼ਾਇਦ ਤਿੰਨ ਬੱਚੇ ਵੀ ਸੀਗੇ। ਤੇ ਐਜ਼ ਆਫ now ਪੰਜ ਬੋਡੀਜ਼ ਜਿਹੜੀਆਂ ਜੀ ਅਸੀਂ ਰਿਕਵਰ ਕਰ ਲਈਆਂ ਨੇ, ਰਿਕਵਰ ਕਰ ਲਈਆਂ ਗਈਆਂ ਨੇ ਪੰਜ ਬੋਡੀ ਤੇ ਬਾਕੀਆਂ ਦੀ ਅਸੀਂ ਸਾਰੇ ਐਫਰਟ ਜਿਹੜੇ ਆ ਪੁਲਿਸ ਵੱਲੋਂ, ਹੈਲਥ ਮਹਿਕਮੇ ਵੱਲੋਂ, ਸਾਡੇ fire brigade, even SDRF team ਜਿਹੜੀ ਆ ਉਹ ਲੁਧਿਆਣੇ ਤੋਂ ਆ ਰਹੀ ਹੈ, ਆਲਮੋਸਟ ਪਹੁੰਚਣ ਵਾਲੀ ਹੈ। ਤੇ ਸਾਡੀ ਐਫਰਟ ਹੈ ਵੀ ਜੇ ਹੋ ਸਕੇ ਤਾਂ ਅੱਗੇ ਅਸੀਂ ਉਮੀਦ ਰੱਖ ਰਹੇ ਹਾਂ, ਨਹੀਂ ਤਾਂ ਬਾਕੀ ਫਿਰ ਜਿਹੜਾ ਰੈਸਕਿਊ
ਇਹ ਦੱਸਿਆ ਜਾ ਰਿਹਾ ਸਰ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਇੱਥੇ ਲੋਕੇ ਦੇ ਮੌਕੇ ਦੇ ਮੌਜੂਦ ਸੇ ਨੌਜਵਾਨ ਇੱਥੇ ਦੇ, ਉਹਨਾਂ ਨੇ ਇੱਕ ਜਿਹੜਾ ਮੁੰਡਾ ਦੀਪਕ ਭਾਟੀਏ ਨੂੰ ਬਚਾਇਆ।
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਦੱਸਣ ਲੱਗਾ ਸੀ ਕਿ ਇਹਨਾਂ ਦੀ ਬੜੀ ਜਿਹੜੀ ਹੈ ਹਿੰਮਤ ਹੈ।
ਬੜੀ ਸਰਾਹਨਾ ਹੈ ਵੀ ਉਹਨਾਂ ਨੇ ਆਪਣੇ ਐਫਰਟ ਦੇ ਨਾਲ ਜਿਹੜੀ ਇੱਕ ਜਾਨ ਬਚਾਈ ਹੈ। ਸ਼ੁਰੂ ਵਾਲਾ ਜਿਹੜਾ ਅੱਧਾ ਘੰਟਾ ਸੀ, ਕਹਿ ਲਓ ਕਿ ਉਸ ਵਿੱਚ ਕਿਉਂਕਿ ਮੀਂਹ ਇੰਨਾ ਸੀ ਕਿ ਚੋਆਂ 'ਚ ਪਾਣੀ ਇੰਨਾ ਸੀ ਕਿ ਸਾਡੀਆਂ ਗੱਡੀਆਂ ਵੀ ਨਹੀਂ ਸੀ ਪਹੁੰਚਦੀਆਂ। ਉਹਦੇ ਵਾਲਾ ਜਿਹੜਾ ਸ਼ੁਰੂ ਵਾਲਾ ਅੱਧਾ ਘੰਟਾ ਬੜਾ ਕ੍ਰਿਟੀਕਲ, ਉਹ ਇੱਥੇ ਹੀ ਪਿੰਡ ਦੇ ਬੰਦਿਆਂ ਨੇ, ਮੁੰਡਿਆਂ ਨੇ ਜਿਹੜਾ ਆਪਣੀ ਮਿਹਨਤ ਨਾਲ, ਆਪਣੇ ਐਫਰਟ ਨਾਲ ਜਿਹੜਾ ਹੈਗਾ ਜਿਹੜਾ
ਕੀ ਇਹ ਇੱਕੋ ਪਰਿਵਾਰ ਦੇ ਸਨ ਜੀ?
ਐਕਸਟੈਂਡਡ ਪਰਿਵਾਰ ਹੈ ਜੀ। ਐਗਜ਼ੈਕਟਲੀ ਇੱਕ ਹੈ ਜਾਂ ਆਪਸ ਵਿੱਚ ਚਾਚੇ ਤਾਏ ਹੈ, ਉਹ ਹਲੇ ਸਾਨੂੰ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਕੁਝ ਰਿਲੇਟਿਵ ਜਿਹੜੇ ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਉਹ ਪਹੁੰਚ ਗਏ ਨੇ। ਸੋ ਬਾਕੀ ਜਿਹੜੀਆਂ ਡਿਟੇਲਸ ਅਸੀਂ ਲੈ ਰਹੇ ਹਾਂ।
ਧੰਨਵਾਦ।